ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਕੱਲ ਕੋਠੇ ਖਜੂਰੇ ਦੇ ਪਿੰਡ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਤੇ ਜਿਹੜਾ ਉਹ ਦੋਸ਼ੀ ਸੀ, ਉਹ ਤੇ ਕੀ ਕਾਰਵਾਈ ਕੀਤੀ ਗਈ ਹੈ ਜੀ?
ਕੱਲ ਜਿਹੜੀ ਘਟਨਾ ਵਾਪਰੀ ਆ ਕੋਠੇ ਖਜੂਰਾਂ ਦੇ ਵਿੱਚ, ਉਹ ਬਹੁਤ ਮੰਦਭਾਗੀ ਘਟਨਾ ਹੈ ਕਿਉਂਕਿ ਉਹ ਜਿਹੜੀ ਘਟਨਾ ਸਵੇਰੇ ਅੰਮ੍ਰਿਤ ਵੇਲੇ ਤਕਰੀਬਨ 6, 6:30 ਦੇ ਵਿਚਕਾਰ ਉਹ ਘਟਨਾ ਵਾਪਰੀ ਹੈ ਨਿਤਨੇਮ ਦੀ ਸਮਾਪਤੀ ਦੇ ਸਮੇਂ ਤੇ।
ਜੀ।
ਤੇ ਸਾਨੂੰ ਤਕਰੀਬਨ 8:30 ਵਜੇ ਪਤਾ ਲੱਗਿਆ ਸੀਗਾ ਉਸ ਦਾ।
ਜੀ।
ਤੇ ਉਦੋਂ ਤੱਕ ਜਿਹੜਾ ਉਹ ਸ਼ਖਸ ਨੂੰ ਪੁਲਿਸ ਫੜ ਕੇ ਆਪਣਾ ਥਾਣੇ ਲਿਆ ਚੁੱਕੀ ਸੀਗੀ।
ਜੀ।
ਤੇ ਅਗਰ ਸਾਨੂੰ ਪਹਿਲਾਂ ਕਿਤੇ ਸਵੇਰੇ ਪਤਾ ਲੱਗ ਜਾਂਦਾ ਤੇ ਅਸੀਂ ਆਪਣੀ ਉਹਦਾ ਸੋਧਾ ਵੀ ਲਾਉਂਦੇ, ਆਪਣੇ ਤੌਰ ਤੇ ਅਸੀਂ ਕਾਰਵਾਈ ਵੀ ਕਰਦੇ।
ਜੀ।
ਤੇ ਪਰ ਉਹ ਪਿੰਡ ਵਾਲਿਆਂ ਨੇ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨੂੰ ਜਲਦੀ ਤੋਂ ਜਲਦੀ, ਜਿੰਨੀ ਛੇਤੀ ਹੋ ਸਕਿਆ, ਤੇ ਉਹਨੂੰ ਥਾਣੇ ਜਿਹੜਾ ਸੀ ਉਹ ਪਹੁੰਚਾ ਦਿੱਤਾ ਗਿਆ।
ਜੀ।
8:30 ਵਜੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਿਆ, ਮੈਂ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ, ਜਿਹੜੇ ਕਿ ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ ਆ, ਕਿਉਂਕਿ ਇੱਥੇ ਜਿਹੜੀਆਂ ਛਾਉਣੀਆਂ ਚੱਲ ਰਹੀਆਂ ਨੇ, ਬਾਬਾ ਜੀ ਦੇ ਅੰਡਰ ਹੀ ਚੱਲ ਰਹੀਆਂ ਨੇ। ਤੇ ਬਾਬਾ ਜੀ ਨਾਲ ਮੈਂ ਵਿਚਾਰ ਕੀਤੀ ਤਾਂ ਉਹਨਾਂ ਨੇ ਮੈਨੂੰ ਜਦੇ ਹੀ ਕਿਹਾ ਵੀ ਤੁਸੀਂ ਉੱਥੇ ਜਾਓ। ਅਸੀਂ ਉੱਥੇ ਫੌਜ ਲੈ ਕੇ ਪਹੁੰਚੇ। ਥਾਣੇ ਜਾ ਕੇ ਅਸੀਂ SHO ਨਾਲ ਜਿਹੜੀ ਗੱਲਬਾਤ ਕੀਤੀ ਤੇ ਉਹਦੇ ਤੇ ਅਸੀਂ ਜਿਹੜਾ ਪਰਚਾ ਸੀ ਉਹ ਦਰਜ ਕਰਵਾ ਦਿੱਤਾ ਸੀਗਾ। ਤੇ ਪਰਚਾ ਦਰਜ ਕਰਵਾ ਕੇ ਤੇ ਅੱਜ ਮੇਰੇ ਖਿਆਲ ਦੇ ਵਿੱਚ ਵੀ ਉਹਦਾ ਰਿਮਾਂਡ ਲਿਆ ਹੈ, ਅੱਜ ਪੇਸ਼ ਕੀਤਾ ਸੀਗਾ ਦੁਬਾਰੇ। ਅੱਜ ਰਿਮਾਂਡ ਲਿਆ, ਉਹਦੀ ਤਫਤੀਸ਼ ਵਗੈਰਾ ਜਿਹੜੀ ਆ ਉਹ ਚੱਲ ਰਹੀ ਆ। ਤੇ ਕੱਲ ਨੂੰ ਉਹਨੂੰ ਮੇਰੇ ਖਿਆਲ ਦੇ ਵਿੱਚ ਵੀ ਜੇਲ੍ਹ ਭੇਜ ਦੇਣਗੇ, ਜੇ ਕਰਨ ਦਿਨ ਦਾ ਰਿਮਾਂਡ 2 ਦਿਨ, 4 ਦਿਨ, ਕਿੰਨਾ ਉਹ ਕਰਦੇ ਆ SHO ਨਾਲ ਗੱਲਬਾਤ ਵੀ ਕੀ ਹਿਸਾਬ ਕਿਤਾਬ ਹੈ।
ਤੇ ਇੱਕ ਬਾਬਾ ਜੀ, ਜੇ ਮੈਂ ਸੁਣਿਆ ਜੀ, ਬਹੁਤ ਗੁਰੂ ਘਰ ਨੇ ਇਦਾਂ ਦੇ ਗਿਣਤੀ ਦੇ, ਜਿਨ੍ਹਾਂ ਨੂੰ ਆਪਾਂ ਕਹਿ ਲਈਏ ਕਿ ਜਿੱਥੇ ਗ੍ਰੰਥੀ ਸਿੰਘਾਂ ਵੱਲੋਂ ਕੁਤਾਹੀਆਂ ਕੀਤੀਆਂ ਜਾਂਦੀਆਂ ਜੀ, ਉਹਦੇ ਸੰਬੰਧ ਵਿੱਚ ਉਹਨਾਂ ਨੂੰ ਕੀ ਚੇਤਾਵਨੀ ਦੇਣੀ ਚਾਹੋਗੇ ਜੀ?
ਬਿਲਕੁਲ ਜੀ, ਹੈਗੀਆਂ ਨੇ ਬਹੁਤ ਜਗ੍ਹਾਵਾਂ। ਇੱਕ ਕੱਲ ਦੀ ਮੇਰੇ ਕੋਲੇ ਵੀਡੀਓ ਆਈ ਹੋਈ ਆ, ਜਿੱਥੇ ਕਿ ਜਗਰਾਉਂ ਦੇ ਵਿੱਚ ਹੀ ਆ ਗੁਰਦੁਆਰਾ ਸਾਹਿਬ, ਜਿੱਥੇ ਕਿ ਰਾਤ ਨੂੰ ਗੁਰੂ ਸਾਹਿਬ ਦਾ ਸੁੱਖ ਆਸਣ ਹੀ ਨਹੀਂ ਕੀਤਾ ਜਾਂਦਾ, ਪ੍ਰਕਾਸ਼ ਹੀ ਪਏ ਰਹਿੰਦੇ ਆ। ਤੇ ਹੋਰ ਵੀ ਇੱਕ ਦੋ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੈਗੀਆਂ ਨੇ, ਜਿਨ੍ਹਾਂ ਨੂੰ ਅਸੀਂ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਂ ਅੱਜ ਅਸੀਂ ਬੁਲਾਇਆ ਵੀ ਹੈ ਇੱਥੇ, ਤੇ ਬੁਲਾ ਕੇ ਉਹਨਾਂ ਤੇ ਕਰਦੇ ਹਾਂ ਕਾਰਵਾਈ, ਕੀ ਬਣਦਾ ਹੈ, ਤੇ ਅਸੀਂ ਗੁਰਦੁਆਰਾ ਸਾਹਿਬ ਵੀ ਜਾ ਕੇ ਮੌਕਾ ਵੀ ਦੇਖਾਂਗੇ। ਤੇ ਬਾਕੀ ਵੈਸੇ ਅਸੀਂ ਜਗਰਾਉਂ ਸ਼ਹਿਰ ਦੇ ਵਿੱਚ ਸਾਡੀਆਂ ਜਿਹੜੀਆਂ ਸਰਗਰਮੀਆਂ ਉਹ ਤੇਜ਼ ਰਹਿੰਦੀਆਂ ਨੇ, ਕਿਉਂਕਿ ਅਸੀਂ ਬਾਜ਼ ਅੱਖ ਦੇ ਨਾਲ ਹਰ ਇੱਕ ਗੁਰਦੁਆਰਾ ਸਾਹਿਬ ਦੀ ਜਿਹੜੀ ਕਾਰਵਾਈ ਆ ਉਹ ਅਸੀਂ ਦੇਖਦੇ ਰਹਿੰਦੇ ਹਾਂ। ਪਰ ਫਿਰ ਵੀ ਕਿਤੇ ਨਾ ਕਿਤੇ ਇਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਜਿਹੜੀ ਕੱਲ ਵਾਲੀ ਘਟਨਾ ਸੀ ਉਹਦੇ ਵਿੱਚ ਗ੍ਰੰਥੀ ਸਿੰਘ ਦੀ ਕੋਈ ਕੁਤਾਹੀ ਨਹੀਂ ਸੀ, ਕਿਉਂਕਿ ਗ੍ਰੰਥੀ ਸਿੰਘ ਬੜਾ ਸੁਚੇਤ ਸੀਗਾ। ਤੇ ਹਾਂ, ਇੱਕ ਉਹਦੇ ਵਿੱਚ ਜ਼ਰੂਰ ਕਮੀ ਸੀ, ਕਿਉਂਕਿ ਉਹ ਸ਼ਸਤਰਧਾਰੀ ਨਹੀਂ ਹੈਗਾ ਸੀ। ਉਹਦੇ ਕਿਰਪਾਨ ਜ਼ਰੂਰ ਪਾਈ ਸੀਗੀ। ਆਪਾਂ ਉਹਨੂੰ ਕਿਰਪਾਨ ਨਹੀਂ ਕਹਿ ਸਕਦੇ ਕਿ ਉਹ ਤਾਂ ਸਿੱਟੀਆਂ ਨਿੱਕੀਆਂ ਨਿੱਕੀਆਂ ਕਰਦਾਂ ਜਿਹੀਆਂ ਜਿਹੜੀਆਂ ਨੇ ਉਹ ਪਾਈ ਫਿਰਦੇ ਨੇ। ਤੇ ਅਗਰ ਉਹ ਮੈਂ ਕਹਿੰਦਾ ਵੀ ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਆ, ਉਹ ਤਿਆਰ ਬਰ ਤਿਆਰ ਹੋਣੇ ਚਾਹੀਦੇ ਆ। ਜੇ ਬਾਣਾ ਨਹੀਂ ਪਾਉਂਦਾ ਗ੍ਰੰਥੀ, ਘੱਟ ਤੋਂ ਘੱਟ ਉਹਦੇ ਕੋਲ 2.5 ਫੁੱਟ ਦੀ ਕਿਰਪਾਨ ਜਿਹੜੀ ਤਾਬਿਆ ਦੇ ਵਿੱਚ, ਹਜ਼ੂਰੀ ਦੇ ਵਿੱਚ ਹਰ ਟਾਈਮ ਜਿਹੜੀ ਆ ਉਹ ਮੌਜੂਦ ਉਹਦੇ ਕੋਲੇ ਹੋਣੀ ਚਾਹੀਦੀ ਆ ਬਿਨਾਂ ਮਿਆਨ ਤੋਂ। ਕਿਉਂਕਿ ਜਦੋਂ ਆਪਣਾ ਘਟਨਾ ਵਾਪਰੀ ਸੀਗੀ ਮੋਰਿੰਡੇ, ਉਦੋਂ ਗ੍ਰੰਥੀ ਸਿੰਘ ਰੌਲ ਤੇ ਬੈਠੇ ਸੀ ਤੇ ਉਹਨਾਂ ਦੇ ਗਿੱਚੀ ਦੇ ਵਿੱਚ ਆ ਕੇ ਉਹਨੇ ਚਪੇੜਾਂ ਮਾਰੀਆਂ ਸੀਗੀਆਂ ਗ੍ਰੰਥੀ ਸਿੰਘ ਦੇ ਬੈਠੇ ਤਾਬਿਆਂ ਦੇ। ਜੇ ਉਹ ਸ਼ਾਸਤਰਧਾਰੀ ਹੁੰਦੇ ਤਾਂ ਉਹਨਾਂ ਕੋਲੇ ਸ਼ਾਸਤਰ ਹੁੰਦਾ ਤੇ ਕਿਸੇ ਦੀ ਹਿੰਮਤ ਨਹੀਂ ਸੀਗੀ ਵੀ ਉਹ ਇਸ ਤਰ੍ਹਾਂ ਕੋਈ ਹਰਕਤ ਕਰ ਜਾਂਦਾ। ਤੇ ਮੈਂ ਇਹੀ ਕਹੂੰਗਾ ਵੀ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਨੇ, ਗ੍ਰੰਥੀ ਸਿੰਘ ਨੇ, ਗ੍ਰੰਥੀ ਸਿੰਘ ਆ ਜਿਹੜੇ ਉਹ ਸ਼ਾਸਤਰਧਾਰੀ ਹੋਣੇ ਚਾਹੀਦੇ ਆ, ਤਿਆਰ ਬਰ ਤਿਆਰ ਹੋਣੇ ਚਾਹੀਦੇ ਆ। ਤੇ ਬਾਕੀ ਇਹ ਆ ਵੀ ਚਲੋ ਗ੍ਰੰਥੀ ਸਿੰਘ ਜਿਹੜੇ ਸੇਵਾਵਾਂ ਕਰਦੇ ਨੇ, ਵਧੀਆ ਡਿਊਟੀਆਂ ਨਿਭਾਉਂਦੇ ਨੇ, ਵਿੱਚ ਚੰਗੇ ਗ੍ਰੰਥੀ ਸਿੰਘ ਵੀ ਨੇ, ਸੁਚੇਤ ਵੀ ਨੇ, ਪਰ ਜਿਹੜਾ ਕੋਈ ਗ੍ਰੰਥੀ ਸਿੰਘ ਵੀ ਕੁਤਾਹੀ ਕਰਦਾ ਹੈ ਤੇ ਉਹਨਾਂ ਨੂੰ ਅਸੀਂ ਹਦਾਇਤ ਕਰਦੇ ਹਾਂ ਵੀ ਜਿਹੜਾ ਦਲ ਪੰਥ ਦੇ ਡਿੱਕੇ ਆ ਗਿਆ ਤੇ ਅਸੀਂ ਫਿਰ ਆਪਣੀ ਜਿਹੜੀ ਕਾਰਵਾਈ ਆ ਉਹ ਅਸੀਂ ਪਾਵਾਂਗੇ। ਆਹ ਜਿਹੜੀ ਮੈਂ ਤੁਹਾਨੂੰ ਘਟਨਾ ਦੱਸੀ ਵੀ ਗੁਰੂ ਸਾਹਿਬ ਦਾ ਸੁੱਖ ਆਸਣ ਹੀ ਨਹੀਂ ਕਰਦੇ, ਉਹ ਅਸੀਂ ਗ੍ਰੰਥੀ ਸਿੰਘ ਵੀ ਖਿੱਚਣਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅਸੀਂ ਉਹ ਜਿਹੜੀ ਆ ਉਹ ਖਿੱਚ ਲੈਣੀ ਆ, ਤਾਂ ਕਿ ਦੂਜਿਆਂ ਨੂੰ ਜਿਹੜਾ ਕੰਨ ਹੋ ਜਾਣ।
ਜੀ ਬਾਬਾ।
ਤੇ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਇਕੱਲੇ ਗ੍ਰੰਥੀ ਸਿੰਘ ਦੇ ਨਹੀਂ, ਬਲਕਿ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਹੈ, ਕਿਉਂਕਿ ਸਵੇਰੇ ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਹੁੰਦਾ ਹੈ, ਉਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਲਾ ਕੇਵਲ ਤੋਂ ਕੇਵਲ ਇੱਕ ਗ੍ਰੰਥੀ ਸਿੰਘ ਹੁੰਦਾ ਹੈ, ਹੋਰ ਕੋਈ ਨਹੀਂ ਹੁੰਦਾ ਗਾ। ਤੇ ਉਦੋਂ ਗ੍ਰੰਥੀ ਸਿੰਘ ਦੇਗ ਬਣਾਉਣ ਵੀ ਚਲਾ ਜਾਂਦਾ, ਦਰਬਾਰ ਸਾਹਿਬ ਦਾ ਬਾਹਰ ਖੁੱਲ੍ਹਾ ਹੁੰਦਾ ਹੈ, ਜਾਂ ਇਕੱਲੇ ਗ੍ਰੰਥੀ ਸਿੰਘ ਦੇ ਵੇਲੇ ਤੇ ਵੀ ਕੋਈ ਆ ਸਕਦਾ ਹੈ। ਜਿਵੇਂ ਹੁਣ ਕੱਲ੍ਹ ਇਨਸਾਨ ਆ ਗਿਆ, ਭਾਵੇਂ ਕਿ ਅੰਦਰ ਸੰਗਤ ਸੀਗੀ, ਬਜ਼ੁਰਗ ਬੈਠੇ ਸੀ, ਪਰ ਉਹਨਾਂ ਵੱਲੋਂ ਵੀ ਕੋਈ ਬਹੁਤਾ ਉਹ, ਕਿਉਂਕਿ ਗ੍ਰੰਥੀ ਸਿੰਘ ਆਪ ਹੱਥੋਂ ਪਾਈ ਹੁੰਦਾ ਰਿਹਾ, ਕਿਸੇ ਨੇ ਕੋਈ ਹਿੰਮਤ ਨਹੀਂ ਕੀਤੀ। ਬਾਅਦ ਦੇ ਵਿੱਚ ਉਹ ਪਿੰਡ ਦੇ ਮੁੰਡੇ ਦੋ ਚਾਰ ਸਿੰਘ ਆਏ, ਉਹਨਾਂ ਨੇ ਆ ਕੇ ਜਿਹੜਾ ਉਹਦੀ ਗ੍ਰੰਥੀ ਸਿੰਘ ਦੀ ਹੈਲਪ ਕੀਤੀ ਆ। ਵੀ ਇਸ ਕਰਕੇ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਵੀ ਜਿਹੜਾ ਫਰਜ਼ ਬਣਦਾ ਹੈ ਤੇ ਇੱਕ ਪ੍ਰਬੰਧਕ ਕਮੇਟੀਆਂ ਵੀ ਕੇਵਲ ਤੋਂ ਕੇਵਲ ਗੋਲਕ ਤੱਕ ਸੀਮਤ ਨਾ ਰਹਿਣ। ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਪ੍ਰਬੰਧਕ ਕਮੇਟੀ ਵੀ ਸੁਚੇਤ ਹੋਵੇ। ਤੇ ਬਾਕੀ ਤੁਸੀਂ ਕੱਲ੍ਹ ਵੇਖਿਆ ਹੀ ਆ, ਪ੍ਰਬੰਧਕ ਕਮੇਟੀ ਕੈਮਰੇ ਮੂਹਰੇ ਆਉਣ ਨੂੰ ਤਿਆਰ ਨਹੀਂ ਸੀ, ਹੈ ਨਾ। ਵੀ ਇਹਨਾਂ ਚੀਜ਼ਾਂ ਤੋਂ ਜਿਹੜਾ ਅਸੀਂ ਹੋਰ ਵੀ ਅਸੀਂ ਜਿਹੜੀ ਆਪਣੀਆਂ ਮੁਹਿੰਮ ਅਸੀਂ ਤੇਜ਼ ਕਰਦੇ ਹਾਂ, ਸਾਰੀਆਂ ਫੌਜਾਂ ਨੂੰ ਬੁਲਾਇਆ, ਫੌਜਾਂ ਦੇ ਨਾਲ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ। ਇੱਕ ਵਾਰੀ ਸਾਰਾ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਨੂੰ ਤੇ ਪ੍ਰਬੰਧਕ ਕਮੇਟੀ ਨੂੰ ਅਸੀਂ ਜ਼ਰੂਰ ਸੁਚੇਤ ਕਰਾਂਗੇ।
ਆਪਣੀ ਸਿਰਫ ਦਾੜ੍ਹੇ ਸਜਾਏ ਹੋਏ ਨੇ, ਸ਼ਾਇਦ ਕਿਤੇ ਨਾ ਕਿਤੇ ਕੁਤਾਹੀਆਂ ਜੇ ਵਰਤੀਆਂ ਜਾ ਰਹੀਆਂ ਨੇ ਤੇ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਇਹ ਵੀ ਕਾਰਨ ਹੋ ਸਕਦਾ ਜੀ।
ਇਹ ਬਿਲਕੁਲ, ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਨਾ, ਸਭ ਤੋਂ ਜ਼ਿਆਦਾ ਜਿਹੜੀਆਂ ਊਣਤਾਈਆਂ ਉਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਵਿੱਚ ਹੀ ਨੇ। ਕਿਉਂਕਿ ਪ੍ਰਬੰਧਕ ਕਮੇਟੀਆਂ ਦੇ ਬਹੁਤੇ ਤਾਂ ਇਹੋ ਜਿਹੇ ਨੇ ਜਿਹੜੇ ਕਿਸੇ ਨਾ ਕਿਸੇ ਡੇਰੇਬਾਜ਼ ਦੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਕਿਸੇ ਹੋਰ ਸੰਸਥਾ ਦੇ ਨਾਲ ਜੁੜੇ ਹੋਏ ਨੇ। ਬਹੁਤੇ ਤਾਂ ਗੁਰਦੁਆਰਾ ਸਾਹਿਬ ਦੇ, ਸਾਰੇ ਤਾਂ ਨਹੀਂ ਆਪਾਂ ਕਹਿ ਸਕਦੇ, ਤਕਰੀਬਨ 95% ਉਹ ਕਮੇਟੀਆਂ ਨੇ ਜਿਨ੍ਹਾਂ ਨੂੰ ਨਿਤਨੇਮ ਦਾ ਨਹੀਂ ਪਤਾ ਗਾ, ਜਿਨ੍ਹਾਂ ਨੂੰ ਕੋਈ ਇਤਿਹਾਸ ਬਾਰੇ ਜਾਂ ਗੁਰਮਤਿ ਬਾਰੇ ਭੋਰਾ ਜਿੰਨਾ ਵੀ ਪਤਾ ਨਹੀਂ, ਤੇ ਸਿਰਫ ਇਹੀ ਪਤਾ ਹੈ ਵੀ ਗੋਲਕ ਖੋਲ੍ਹਣੀ ਆ ਤੇ ਜਾਂ ਅਸੀਂ ਜਿਹੜੀ ਸੇਵਾ ਇਕੱਠੀ ਕਰਨੀ, ਹੋਰ ਉਹਨਾਂ ਨੂੰ ਬਿਲਕੁਲ ਪਤਾ ਨਹੀਂ। ਬਹੁਤੇ ਤਾਂ ਇਹੋ ਜਿਹੇ ਵੀ ਕਮੇਟੀਆਂ ਵਾਲੇ ਪ੍ਰਬੰਧਕ ਮਿਲ ਜਾਣਗੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਕਿੰਨੇ ਪ੍ਰਕਾਸ਼ ਨੇ। ਕਿਉਂਕਿ ਜਿਹੜੀਆਂ ਕਮੇਟੀਆਂ ਨੇ, ਜਿਹੜੀ ਸੰਗਤ ਅਸਲ ਦੇ ਵਿੱਚ ਤਾਂ ਸੰਗਤ ਨੂੰ ਇਹ ਚਾਹੀਦਾ ਵੀ ਚੰਗੇ ਬੰਦੇ ਜਿਹੜੇ ਚੁਣ ਕੇ ਉਹਨਾਂ ਦੀ ਕਮੇਟੀ ਆ ਜਿਹੜੀ ਬਣਾਉਣੀ ਚਾਹੀਦੀ ਆ। ਇੱਕ ਹੋਰ ਸਾਡੇ ਵਿੱਚ ਬਹੁਤ ਵੱਡੀ ਬਿਮਾਰੀ ਆ, ਵੀ ਜਿੱਥੇ ਗੁਰਦੁਆਰਾ ਬਣਿਆ ਵੀ ਉਸੇ ਮਹੱਲੇ ਦੇ, ਉਸੇ ਏਰੀਏ ਦੇ ਬੰਦਿਆਂ ਦੀ ਕਮੇਟੀ ਹੋਣੀ ਚਾਹੀਦੀ ਆ। ਨਹੀਂ, ਬਿਲਕੁਲ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਜੇ ਉੱਥੇ ਗੁਰਮਤਿ ਵਾਲੇ ਬੰਦੇ ਨਹੀਂ ਹੈਗੇ ਤਾਂ ਬਾਹਰ ਕਿਤੇ ਗੁਰਮਤਿ ਵਾਲੇ ਬੰਦੇ, ਤਾਂ ਅਸੀਂ ਬਾਹਰਲੇ ਬੰਦੇ ਵਿੱਚ ਪਾ ਕੇ ਕਮੇਟੀ ਬਣਾ ਕੇ ਉਸ ਪ੍ਰਬੰਧ ਨੂੰ ਚਲਾ ਸਕਦੇ ਹਾਂ। ਪਰ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਗੁਰਮਤਿ ਦੀ ਧਾਰਨੀ ਹੋਣੀ ਚਾਹੀਦੀ ਹੈ, ਕੇਵਲ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਣ ਵਾਲੀ ਹੋਣੀ ਚਾਹੀਦੀ ਆ।
ਇੱਕ ਬਾਬਾ ਜੀ, ਜਦੋਂ ਵੀ ਹੁਣ ਵੈਸੇ ਤਾਂ ਹੁਕਮਨਾਮਾ ਦਰਬਾਰ ਸਾਹਿਬ ਤੋਂ ਹੋਇਆ ਹੋਇਆ ਵੀ ਜਿਹੜੀਆਂ ਵੀ ਕਮੇਟੀਆਂ ਨੇ ਉਹ ਗੁਰੂ ਲੜ ਲੱਗੀਆਂ ਹੋਣੀਆਂ ਚਾਹੀਦੀਆਂ ਨੇ, ਠੀਕ ਹੈ ਜੀ, ਪਰ ਇਹਨਾਂ ਨੂੰ ਅੱਖੋਂ ਪਰੋਖੇ ਕਰਕੇ, ਹੁਕਮਨਾਮੇ ਨੂੰ ਅੱਖੋਂ ਪਰੋਖੇ ਕਰਕੇ ਅੱਜ ਵੀ ਕਮੇਟੀਆਂ ਬਹੁਤ ਸਥਾਪਿਤ ਨੇ, ਜਿੱਦਾਂ ਆਪਾਂ ਪਹਿਲਾਂ ਵੀ ਤੁਸੀਂ ਗੱਲ ਕਰ ਚੁੱਕੇ ਹੋ। ਇਹਨਾਂ ਲਈ ਤੁਸੀਂ ਕਮੇਟੀਆਂ ਨੂੰ ਕਹਿਣਾ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਵੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਅਕਾਲ ਤਖਤ ਆ ਨਾ, ਉਹ ਸਿੱਖ ਕੌਮ ਦੀ ਜਿਹੜੀ ਮਹਾਨ ਸੰਸਥਾ ਹੈ, ਵੀ ਹਰ ਇੱਕ ਜਿਹੜਾ ਗੁਰੂ ਦਾ ਸਿੱਖ ਆ ਉਹ ਤਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਜਿਹੜਾ ਅਕਾਲ ਤਖਤ ਨੂੰ ਸਭ ਨੂੰ ਸਮਰਪਿਤ ਨਹੀਂ, ਅਸੀਂ ਤਾਂ ਉਹਨੂੰ ਸਿੱਖ ਨਹੀਂ ਗਿਣਦੇਗੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਗਿਆ ਤਾਂ ਸਾਨੂੰ ਉਹ 'ਤੇ ਪਹਿਰਾ ਦੇਣਾ ਚਾਹੀਦਾ। ਲੇਕਿਨ ਇਹ ਜ਼ਰੂਰ ਆ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਗਿਆ ਤਾਂ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਨੂੰ ਲਾਗੂ ਕਰਵਾਉਣ ਦੇ ਵਾਸਤੇ ਵੀ ਸਾਨੂੰ ਕੋਈ ਨਾ ਕੋਈ ਉਪਰਾਲੇ ਕਰਨੇ ਚਾਹੀਦੇ ਆ। ਪਰ ਅਸੀਂ ਆਪਣੇ ਤੌਰ ਤੇ ਦਲ ਪੰਥ ਵੱਲੋਂ, ਆਪਣਾ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਉਹਨਾਂ ਵੱਲੋਂ ਜਿਹੜੀ ਆ ਮੁਹਿੰਮ ਚਲਾਈ ਗਈ ਆ ਵੀ ਗੁਰਦੁਆਰਿਆਂ ਦੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਦੀ ਦੇਖ ਰੇਖ ਕੀਤੀ ਜਾਵੇ ਤੇ ਜਿਹੜਾ ਉਹ ਹੁਕਮਨਾਮਾ ਉਹ ਲਾਗੂ ਕਰਵਾਇਆ ਜਾਵੇ। ਪਰ ਇਹ ਸਾਨੂੰ ਕਿਸੇ ਸੰਸਥਾ ਤੋਂ, ਕਿਸੇ ਜਥੇਬੰਦੀ ਤੋਂ ਕਹਿਣ ਤੋਂ ਬਗੈਰ ਹੀ ਸੰਗਤ ਨੂੰ ਆਪ ਹੀ ਚਾਹੀਦਾ ਵੀ ਅਸੀਂ ਹੁਕਮਨਾਮਾ ਜਿਹੜਾ ਜਾਰੀ ਹੋਇਆ ਉਹਨੂੰ ਅਸੀਂ ਲਾਗੂ ਕਰਵਾਈਏ। ਇਹ ਤਾਂ ਸਾਡਾ ਫਰਜ਼ ਬਣਦਾ ਸਾਰਿਆਂ ਦਾ।
ਜੀ ਬਾਬਾ, ਧੰਨਵਾਦ।